ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਧੁੰਦ ਪਹਿਲਾਂ ਚੈੱਕ ਕਰੋ ਕਿੰਨੀ ਪੈਂਦੀ ਹੈ, ਵਧੀਆ ਮੌਸਮ ਹੋਇਆ ਪਿਆ ਹੈ ਕਾਫੀ ਹਨਾ। ਤੇ ਆਪਾਂ ਕਾਲਜ ਚੱਲੇ ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਬਾਈ ਪਹਿਲਾਂ ਤਾਂ ਮੈਂ ਪੱਗ ਬੰਨਣ ਲੱਗਾ, ਫਿਰ ਮੈਂ ਉੱਠਿਆ ਸਾਢੇ ਅੱਠ, ਮੈਂ ਕਿਹਾ ਨਹੀਂ ਯਾਰ ਆਪਾਂ ਲੇਟ ਨਹੀਂ ਹੋਣਾ, ਪਰਨਾ ਬੰਨ੍ਹਦੇ ਚੱਲਦੇ ਆ। ਮੈਨੂੰ ਸਾਰੇ ਜਣੇ ਕਹਿੰਦੇ ਪੱਗ ਬੰਨ੍ਹ ਕੇ ਆਇਆ ਕਰ, ਪਰ ਕੋਈ ਨਹੀਂ, ਮੈਨੂੰ ਵਧੀਆ ਲੱਗਦਾ ਪਰਨਿਆਂ 'ਚ ਯਾਰ। ਬਾਕੀ ਆਪਾਂ ਚੈਨੀ ਚੁੰਨੀ ਪਾ ਲਈ ਆ, ਬੈਗ ਅੱਜ ਬੈਗ ਲੈ ਕੇ ਚੱਲੇ ਆ। ਮੈਂ ਕਿਹਾ ਉਦੋਂ ਦਾ ਨਾ ਮੈਂ ਬੈਗ ਲੈ ਕੇ ਨਹੀਂ ਜਾਣਾ, ਅੱਜ ਪਹਿਲਾ ਦਿਨ ਹੋਊਗਾ ਬੈਗ ਦੇ ਨਾਲ। ਬਾਕੀ ਵੇਖਦੇ ਆ ਆਪਾਂ। ਧੁੰਦ ਗੁਰੂਆ ਵਾਹਵਾ ਹੋਈ ਪਈ ਏ। ਕੱਲ੍ਹ ਸਗੋਂ ਧੁੰਦ ਨਹੀਂ ਹੈਗੀ ਕਿ ਹੈਗੀ ਸੀ? ਨਹੀਂ ਹੈਗੀ, ਕੱਲ੍ਹ ਧੁੰਦ ਨਹੀਂ ਹੈਗੀ, ਅੱਜ ਹੈਗੀ ਆ। ਚਲੋ ਨਿਕਲਦੇ ਆਪਾਂ ਉਧਰ ਨੂੰ। ਆਹ ਤਾਂ ਚਲੋ ਯਾਰ ਉੱਤੇ ਆਪਾਂ ਆ ਗਏ ਆ ਤੇ ਪਹਿਲਾ ਲੈਕਚਰ ਅੱਜ ਲਵਾ ਲੈਣਾ, ਪਹਿਲੇ ਪਹਿਲੇ ਟਾਈਮ ਤੇ ਟਾਈਮ ਸਿਰ ਪਹੁੰਚ ਗਏ। ਮੈਂ ਹੁਣ ਸੋਚਿਆ ਕਿ ਹੁਣ ਤੋਂ ਲੈਕਚਰ ਲਵਾਇਆ ਕਰਨਾ ਰੈਗੂਲਰ, ਵਧੀਆ ਪੜ੍ਹਾਈ ਕਰਿਆ ਕਰਨੀ ਆ, ਸਹੀ ਰਿਹਾ ਕਰਨਾ ਕੰਮ, ਫਿੱਟ ਕੰਮ ਕਰਿਆ ਕਰਨਾ, ਠੀਕ ਆ। ਤੇ ਵਧੀਆ ਯਾਰ ਕਿ ਨੰਬਰ ਲੈ ਕੇ ਜਾਣੇ ਆ ਆਪਾਂ। ਵੈਸੇ ਤਾਂ ਮੈਂ ਕਿਤਾਬਾਂ ਲੈ ਲੈਣੀਆਂ ਸੀ, ਪਰ ਨਾ ਜਿੱਥੋਂ ਮੈਂ ਕਿਤਾਬਾਂ ਲੈਣੀਆਂ ਸੀ ਉਹਦਾ ਫੋਨ ਹੀ ਆਊਟ ਆਫ ਕਵਰੇਜ, ਨੈੱਟ ਮੁੱਕੇ ਪਏ, ਸਾਰਾ ਕੁਝ ਹੋਇਆ ਪਿਆ, ਤੇ ਬਾਅਦ ਜਾ ਕੇ ਲੈ ਲੂੰਗਾ। ਫਿਲਹਾਲ ਕਲਾਸ ਚੱਲਦੇ ਆ। ਤੇ ਯਾਰ ਜਸਟ ਨਾਓ ਅਸੀਂ ਇੱਕ ਲੈਕਚਰ ਲਵਾ ਕੇ ਹਟੇ ਹਾਂ ਤੇ ਬਾਈ ਧੁੰਦ ਤੁਸੀਂ ਚੈੱਕ ਕਰ ਸਕਦੇ ਬਹੁਤ ਜ਼ਿਆਦਾ ਹੀ ਇਹ ਵੇਲੇ। ਆਹ, ਇੱਧਰ ਸੜਕ ਹੋਣੀ ਦਿਖੰਦੀ ਆ, ਇੱਥੇ ਠੰਡ ਠੰਡੀ ਹਵਾ ਵੀ ਆਉਂਦੀ ਆ। ਤੈਨੂੰ ਪੱਤੇ ਹਿੱਲਦੇ ਦਿਖਾਉਣਾ, ਇੱਥੋਂ ਤੁਹਾਨੂੰ ਪਾ ਜਾਣਾ ਵੇ ਪੱਤੇ ਹਿੱਲਦੇ ਨਾ ਥੋੜ੍ਹੇ ਥੋੜ੍ਹੇ, ਬੜੀ ਠਰੀ ਹਵਾ ਜੇ। ਤਾਂ ਯਾਰ ਹੁਣ ਨਾ ਮੈਂ ਚੱਲਿਆ ਜੇ ਕੰਟੀਨ 'ਚ, ਮਤਲਬ ਹੁਣੇ ਹੀ ਉੱਥੋਂ ਹੀ ਆਉਂਦੇ ਆ ਲੈਕਚਰ ਲਵਾ ਕੇ, ਤੇ ਲੈਕਚਰ ਲਵਾ ਕੇ ਕੰਟੀਨ 'ਚ ਗਏ ਹਾਂ, ਫਿਰ ਉੱਥੋਂ ਆ ਕੇ ਤੇ ਫਿਰ ਹੁਣ ਮੈਂ ਪਤਾ ਕਿਉਂ ਆਇਆ, ਮੈਂ ਲੈਣ ਆਇਆ ਆਪਣਾ ਬੈਗ। ਇਹਦੇ ਵਿੱਚ ਮੈਂ ਲਿਆਂਦੀ ਘਰੋਂ ਪੰਜੀਰੀ, ਠੀਕ ਆ। ਤੇ ਪੰਜੀਰੀ ਮੈਂ ਲਿਆਂਦੀ ਆ ਤਾਂ ਆਪਾਂ ਜਸ਼ਨ ਨੂੰ ਕਿਹਾ ਤੂੰ ਚਾਹ ਕਰਾ, ਮੈਂ ਪੰਜੀਰੀ ਲੈ ਕੇ ਆਉਂਦਾ, ਫੁੱਲ ਮਜ਼ੇ ਕਰਾਂਗੇ ਕੰਟੀਨ 'ਚ ਬਹਿ ਕੇ, ਘਰ ਦਾ ਟੇਸਟ ਆਹ, ਨਾਲੇ ਗਰਮੀ ਹੋ ਜੂਗੀ ਥੋੜ੍ਹੀ ਜਿਹੀ। ਠਰ ਗਏ ਭਰਾ, ਵਾਹਵਾ ਠੰਡ ਲੱਗਣ ਦੀ ਅੱਜ। ਓਹੋ ਮੈਂ ਇੱਧਰ ਚੈੱਕ ਕਰੋ, ਕਾਲਜ ਦੇ ਵਿੱਚ ਚਾਹ ਨਾਲ ਪੰਜੀਰੀ, ਆਹ ਕਿਆ ਬਾਤ, ਖਾਓ ਖੂਬ ਮਜ਼ੇ ਕਰੋ ਇੱਥੇ, ਅਸਲੀ ਲਾਈਫ ਅਸੀਂ ਇੰਜੋਏ ਕਰਨੇ ਆ। ਤਾਂ ਚਲੋ ਯਾਰ ਕਾਲਜ ਤੋਂ ਆਪਾਂ ਨਾ ਹੁਣ ਘਰੇ ਹੀ ਆ ਗਏ ਹਾਂ ਸਿੱਧਾ। ਤੇ ਫਿਰ ਕਾਲਜ ਵਿੱਚ ਨਾ ਅਸੀਂ ਗੱਲਾਂ ਗੁੱਲਾਂ ਬੜੀਆਂ ਕਰ ਰਹੇ ਹਾਂ ਆਪਣੇ ਦੋਸਤਾਂ ਨਾਲ, ਠੀਕ ਹੈ। ਉੱਥੇ ਫਿਰ ਗੱਲਾਂ ਕਰਦੇ ਰਹੇ ਕਿੰਨਾ ਚਿਰ, ਤੇ ਹਿਸਾਬ ਜਿਹਾ ਨਾ ਲੱਗਾ, ਫਿਰ ਵੀਡੀਓ ਵੀਡੀਓ ਬਣਾਈ ਨਹੀਂ, ਠੀਕ ਹੈ। ਫਿਰ ਪੰਜੀਰੀ ਖਾ ਕੇ ਤੇ ਬਸ ਹੁਣ ਇੱਧਰ ਹੀ ਆਏ ਹਾਂ। ਤੇ ਵੈਸੇ ਤਾਂ ਲੈਕਚਰ ਲਵਾਉਣੇ ਸਾਰੇ, ਪਰ ਨਾ ਯਾਰ ਤੁਹਾਨੂੰ ਪਤਾ ਕਲਾਸ ਆਪਣੀ ਨਿਕਲ ਜਾਂਦੀ ਆ, ਉਤੋਂ ਠੰਡ ਬੜੀ ਆ, ਤੇ ਮੈਂ ਇਕੱਲਾ ਫਿਰ ਕੀ ਕਰੂੰਗਾ, ਫਿਰ ਮੈਂ ਵੀ ਆ ਗਿਆ ਹੁਣ ਘਰੇ ਵਾਪਸ। ਊਹੂ ਯਾਰ ਸਿੱਧਾ ਵੱਜਣ ਦੀ ਹਵਾ ਛਾਤੀ ਨੂੰ। ਮੈਂ ਕੱਲ੍ਹ ਤੋਂ ਦੋ ਕੋਟੀਆਂ ਪਾ ਕੇ ਜਾਇਆ ਕਰਨੀਆਂ। ਤੇ ਹੁਣ ਮੇਲੇ ਦੀ ਸਮਝ ਨਹੀਂ ਲੱਗਦੀ ਯਾਰ, ਮੇਲਾ ਆ ਗਿਆ ਵਾ, ਬਾਬਾ ਠੰਡ ਘੱਟ ਕਰਦੇ ਯਾਰ, ਇੱਦਾਂ ਥੋੜ੍ਹੀ ਕਰੀਦਾ ਹੁੰਦਾ ਹੈ ਨਾ। ਹੁਣ ਅਸੀਂ ਟੌਰ ਕੱਢਾਂਗੇ ਕਿ ਕੋਟੀਆਂ ਪਾਵਾਂਗੇ? ਤੇ ਯਾਰ ਜਦੋਂ ਘਰੇ ਆਏ ਤੇ ਆਇਆ ਕਹਾਣੀ 'ਚ ਟਵਿਸਟ ਕਿ ਸਾਡੇ ਘਰੇ ਲੱਗਾ ਪਿਆ ਪੋਚਾ। ਹੁਣ ਮੈਂ ਪੋਚਾ ਤੇ ਹੁਣ ਮੈਂ ਇੱਦਾਂ ਇੱਦਾਂ ਕਰਕੇ ਜਾਊਂਗਾ, ਵੇਨੇ ਕਿੱਧਰ ਪਹੁੰਚਦੇ ਆ। ਆ ਗਿਆ ਅੰਮੀ ਬਸ ਅੱਧੇ ਘੰਟੇ 'ਚ। ਆਹੋ ਬਸ ਅੰਦਰ ਹੀ ਆਉਣਾ, ਅੰਦਰ ਹੀ ਆਉਣਾ। ਰੁਕ ਜਾ, ਚ ਬੂਹਾ ਨਹੀਂ ਮਾਰਿਆ। ਓਏ ਭਰਾਵਾ, ਬੂਹੇ ਨੂੰ ਵੀ ਮਾਰਨਾ ਪੈਣਾ। ਹਾਂ ਯਾਰ, ਬੂਹਾ ਢੋਤਾ ਜੇ। ਹੁਣ ਦੁਬਾਰਾ ਆਪਣੇ ਪਲਾਨ ਤੇ ਕੰਮ ਕਰਦੇ ਆ। ਹੁਣ ਅੱਜ ਇੱਦਾਂ ਜਾਵਾਂਗੇ ਅੰਦਰ ਛੂ ਛੂ, ਕਿਉਂਕਿ ਜੇ ਮੇਰਾ ਪੈਰ ਪਿਆ ਤੇ ਫਿਰ ਨਾਨੀ ਤੋਂ ਗਾਲਾਂ, ਕਿਉਂਕਿ ਨਾਨੀ ਨੇ ਪੋਚਾ ਲਾਇਆ, ਮੈਨੂੰ ਇੰਨਾ ਪਤਾ ਵਾ। ਹਾਏ, ਮੈਂ ਥੱਕ ਗਿਆ। ਉਹਨੇ ਪੈਰ ਨਹੀਂ ਥੱਲੇ ਪੈਣਾ ਚਾਹੀਦਾ। ਬਸ ਇੰਨੀ ਕੁ ਮੰਜ਼ਿਲ ਰਹਿ ਗਈ ਹੈ ਆਪਣੀ। ਓਏ ਚੱਲ ਯਾਰ। ਕ੍ਰਿਸ਼ ਮੂਵੀ ਵੇਖੀ ਨਾ, ਉਹਦੇ ਵਿੱਚ, ਨਹੀਂ ਨਹੀਂ ਕ੍ਰਿਸ਼ ਜੀ ਨਹੀਂ, ਪਤਾ ਨਹੀਂ ਕਿੱਚੋਂ ਪਾਣੀ ਚੋਂ ਨਿਕਲ ਆਉਂਦਾ। ਹਾਏ ਹੋਈ ਹਾਏ। ਹਾਂ, ਕਾਮਯਾਬੀ ਆਪਣੇ ਕਦਮਾਂ 'ਚ ਆ। ਬਿਨਾਂ ਪੈਰ ਪਾਏ ਅਸੀਂ ਪਹੁੰਚ ਚੁੱਕੇ ਆ। ਹੁਣ ਸਾਨੂੰ ਵਧਾਈਆਂ ਦਿਓ, ਸਵਾਗਤ ਕਰੋ ਸਾਡਾ ਵਧੀਆ ਵਾਲਾ। ਬਾਕੀ ਵੇਖਿਆ ਫਿਰ, ਇਹ ਸਾਡਾ ਹਿਡਨ ਟੈਲੈਂਟ ਹੈ, ਅਸੀਂ ਇਦਾਂ ਦੇ ਕੰਮ ਕਰਕੇ ਗਾਲਾਂ ਤੋਂ ਬਚ ਜਾਂਦੇ ਆ। ਤੁਸੀਂ ਵੀ ਇਦਾਂ ਬਚ ਲਿਆ ਕਰੋ। ਮੈਂ ਹੁਣ ਜਾ ਕੇ ਖਾਣਾ ਰੋਟੀ। ਤਾਂ ਚਲੋ ਯਾਰ, ਮੈਂ ਉਹਨਾਂ ਰੋਟੀ ਲੈ ਆਇਆ ਵਾਂ ਤੇ ਦੋ ਦੋ ਰੋਟੀਆਂ ਨੇ। ਪਹਿਲਾਂ ਨਾ ਖਾਂਦੇ ਆਪਾਂ ਗੋਭੀ ਦੇ ਨਾਲ, ਠੀਕ ਹੈ? ਫਿਰ ਤੁਹਾਨੂੰ ਮੈਂ ਦਿਖਾਉਣਾ ਦੂਜੀ ਕਿਹੜੀ ਆ। ਤੇ ਆਹ ਚੈੱਕ ਕਰੋ, ਜਿਹੜੀ ਲਾਸਟ ਵਾਲੀ ਰੋਟੀ ਮੇਰੀ ਉਹ ਆਲੂ ਵਾਲੀ। ਮਤਲਬ ਵੈਸੇ ਤੇ ਆਲੂ ਕੱਲ੍ਹ ਦੇ ਬਚੇ ਆ, ਪਰ ਆਲੂ ਵਾਲੀ ਤੇ ਖਾਵਾਂਗੇ, ਮਜ਼ੇ ਆਊਗੇ ਆਲੂ ਵਾਲੀ ਦੇ। ਆਹ ਆਹ ਗਰੁੱਪ ਨਹੀਂ ਫੁੱਲ ਕੇ ਲੱਥੀ ਆ। ਮੈਂ ਤਾਂ ਇਹਨੂੰ ਪਾ ਲੱਗ ਗਿਆ ਮੈਨੂੰ ਰੋ ਉਹ ਪਿੱਛੋਂ ਗੱਡੀ ਆ ਕਰੰਚੀ ਹੋਈ ਪਈ ਓਏ ਇੱਧਰ ਐ, ਸਵਾਦ ਹੋ ਗਈ ਪੂਰੀ। ਵਧੀਆ ਵਧੀਆ ਖਾਂਦੇ ਆ। ਗੋਭੀ ਵੀ ਆਪਣਾ ਲਾਈਏ। ਆਹ ਮੈਂ ਤੁਸੀਂ ਬਾਈਟ ਚੈੱਕ ਕਰੋ ਇੱਕ ਵਾਰੀ, ਕਿਆ ਵਧੀਆ ਲੱਗਣ ਦੀ ਆ। ਤੇ ਯਾਰ ਹੁਣ ਨਾ ਮੈਂ ਸ਼ਾਮ ਹੋ ਚੁੱਕੀ ਵੈਸੇ ਤੇ ਸਵਾ ਤਿੰਨ ਹੋਏ ਆ, ਤੇ ਮੈਂ ਪਵਨ ਚੱਲਿਆ ਵਾਂ। ਮੈਂ ਫਿਰ ਛੇਤੀ ਆ ਜਾਊਂਗਾ ਵਾਪਸ ਵੀ। ਆਹ, ਠੰਡੀ ਹਵਾ ਚੱਲਣ ਦੀ ਭਰਾ ਅੱਜ। ਉਹ ਹਲੇ ਮੈਂ ਆਧ ਜੇ ਪਹੁੰਚਿਆ ਆਵੇ, ਇੱਧਰ ਦੁਕਾਨਾਂ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨਾ, ਜਿਵੇਂ ਮਠਿਆਈ ਦੀ ਦੁਕਾਨ ਲੱਗੀ ਆ। ਆਵੇ ਹਲੇ ਇੱਥੇ ਲੱਗਣ ਦੀ ਆ, ਹਲੇ ਲੱਗੀ ਨਹੀਂ ਆ। ਆ ਇੱਥੋਂ ਪੂਰਾ ਭਰ ਜਾਣਾ ਗੁਰੂ, ਇੱਥੋਂ ਤਾਂ ਹੀ ਰਾਹ ਲੱਗਣਾ ਨਹੀਂ, ਪਤਾ ਨਹੀਂ ਲੱਗਣਾ ਕਿ ਮੇਲੇ ਵਾਲੇ ਦਿਨ ਕੀ ਹੋਣ ਦਿਆ ਏ। ਇੱਥੋਂ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ ਉਹ ਮੇਲੇ ਵਾਲੇ ਦਿਨ। ਤੇ ਯਾਰ ਹਲੇ ਨਾ ਮੈਂ ਅੱਧੇ ਰਾਹ 'ਚ ਹੀ ਪਹੁੰਚਿਆ, ਮੈਂ ਘਰੋਂ ਤੁਰੇ ਨੂੰ ਵਾਹਵਾ ਟਾਈਮ ਹੋ ਗਿਆ। ਗੱਲ ਇਹ ਹੋਈ, ਪਹਿਲਾਂ ਰਸਤੇ 'ਚ ਮੈਨੂੰ ਸਾਹਿਲ ਮਿਲ ਗਿਆ ਸੀ ਹਨਾ, ਤੇ ਮੇਰੇ ਕੁਝ ਫੋਲੋਵਰਸ ਵੀ ਮਿਲ ਗਏ। ਫਿਰ ਉਹਨਾਂ ਨਾਲ ਦੋ ਚਾਰ ਮਿੰਟ ਗੱਲਾਂ ਤੇ ਕਰਨੀਆਂ ਹੁੰਦੀਆਂ ਏ। ਤੇ ਫੋਲੋਵਰਸ ਤੋਂ ਮੈਨੂੰ ਚੇਤਾ ਆਇਆ, ਮੈਂ ਨਾ ਸੋਚਣਾ ਕਿ ਦੋ ਚਾਰ ਦਿਨ ਨਾ ਸਿਰਫ ਵੱਡੇ ਵਲੌਗ ਪਾਉਣੇ ਆਪਾਂ YouTube ਤੇ, ਠੀਕ ਆ? ਜਿੰਨੇ ਵੀ ਇੰਸਟਾ ਤੇ ਨਾ, ਇੰਸਟਾ ਦੇ ਹਲੇ ਵਲੌਗ ਨਹੀਂ ਪਾਉਣੇ, ਦੋ ਚਾਰ ਫਨੀ ਵੀਡੀਓਸ ਮੈਂ ਸੋਚਣਿਆ ਪਾਉਣੀਆਂ, ਕਿਉਂਕਿ ਮੈਨੂੰ ਚਾਹੀਦੇ ਫੋਲੋਵਰ, ਠੀਕ ਆ? ਗਿਆਰਾਂ ਸੌ ਫੋਲੋਵਰ ਘੱਟ ਆ ਦਸ ਕੇ ਹੋਣ ਚ, ਤੇ ਮੈਂ ਸੋਚਣਾ ਦਸ ਕੇ ਕਰ ਦਈਏ ਆਪਾਂ ਐਰਕੀ ਮਹੀਨੇ ਦੇ ਐਂਡ ਤਾਈਂ, ਫਾਇਦਾ ਰਹੂਗਾ ਹਨਾ, ਥੋੜਾ ਵਧੀਆ ਲੱਗੂਗਾ ਕਿ ਦਸ ਕੇ ਹੋ ਗਏ ਆ। ਤੇ ਮੈਂ ਫਿਰ ਮਿਨੀ ਵਲੌਗ ਨਹੀਂ ਦੋ ਚਾਰ ਦਿਨ ਪਾਉਣੇ, ਵੱਡੇ ਵਲੌਗ ਰੈਗੂਲਰ। ਤੇ ਜੇਕਰ ਤੁਸੀਂ ਮਿਨੀ ਵਲੌਗ ਵੀ ਵੇਂਦੇ ਜੇ ਮੇਰੇ, ਤਾਂ ਫਿਰ ਉਹ ਦੋ ਚਾਰ ਦਿਨ ਨਹੀਂ ਹੋਣੇ, ਸਿੱਧਾ ਵੱਡੇ ਵਲੌਗ ਹੀ ਹੋਣੇ ਜੇ। ਤੇ ਚਲੋ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚ ਗਏ ਆ। ਤੇ ਟੈਂਟ ਜੇ ਲਾਤੇ ਗੁਰੂ ਨਾ ਹਰ ਜਗ੍ਹਾ ਤੇ, ਨਵੇਂ ਨਵੇਂ ਟੈਂਟ ਕਾਫੀ ਸਾਰੀ ਜਗ੍ਹਾ ਤੇ। ਵੇਨੇ ਕੀ ਕੀ ਪਤਾ ਜਿਹਾ ਇੱਕ ਦਿਨ ਚ। ਉਹ ਲਓ, ਜੋੜਾ ਘਰ ਵੀ ਸਜਾਤਾ ਪੂਰਾ ਐ ਅੰਦਰ ਪੂਰਾ ਲੜੀਆਂ ਲੜੀਆਂ ਲਾਤੀਆਂ।
ਉਹ ਇੱਥੇ ਵੀ ਫੁੱਲ ਲਾਤੇ ਆ। ਮੈਂ ਨਾ ਜਦੋਂ ਪਕਾਨੇ ਲਾਉਣੇ ਉਦੋਂ ਮੈਨੂੰ ਜ਼ਰੂਰ ਦੱਸਿਓ, ਮੈਂ ਆ ਕੇ ਫਲਾਉਂਗਾ ਪਕਾਨੇ ਕਿੰਨੇ ਬੜੇ।
ਗੱਜ ਕੇ ਆਖੋ ਸਤਿਨਾਮ। ਇਹ ਉਹਨਾਂ ਦੀਆਂ ਕਮਾਈ। ਉਹਨਾਂ ਕਿਹਾ ਵੀ ਤੁਸੀਂ ਕੋਈ ਬਚਨ ਸੁਣਾਓ, ਉਹ ਇੱਕ ਹਫ਼ਤੇ ਦੇ ਵਿੱਚ ਪੂਰੀ ਹੋ ਜਾਂਦੀ। ਦੂਜੇ ਮਹਾਂਪੁਰਸ਼ਾਂ।
ਤੇ ਯਾਰ ਅੱਜ ਦਾ ਮੈਂ ਕਿੰਨੇ ਦਿਨਾਂ ਬਾਅਦ ਆਇਆ ਸਾਈਡ ਤੇ ਆਇਆ ਬਾਥਰੂਮ ਵਾਲੀ, ਤੇ ਇੱਥੇ ਨਾ ਫੁਹਾਰਾ ਤੁਹਾਨੂੰ ਦਿਖਾਉਣਾ ਲੱਗਾ ਹੋਇਆ, ਲਾਈਟਾਂ ਲੂਟਾਂ ਫੁਹਾਰਾ ਫੁਹਾਰਾ ਬੜਾ ਜਗਾਇਆ ਪਿਆ ਜੇ। ਇੱਧਰ ਦੇਖੋ, ਪਾਣੀ ਪਾਣੀ ਕਰਦਾ, ਲਾਈਟਾਂ ਲੂਟਾਂ ਬੜੀਆਂ ਸੋਹਣੀਆਂ ਲੱਗਣ ਦੀਆਂ ਓਏ। ਅੱਛਾ ਅੱਛਾ।
ਮੰਮੀ ਨੂੰ ਦਿਖਾਣਾ ਹੁਣ, ਮੰਮੀ ਆਹ ਮੁੰਡਾ ਜਿਹੜਾ ਤੁਸੀਂ ਮੰਮੀ ਮੰਮੀ ਮੇਰੇ ਬੜਾ ਬਲੌਗ ਵੇਖ ਤੁਹਾਡੇ।
ਤੇ ਯਾਰ ਮੱਥਾ ਟੇਕ ਕੇ ਤੇ ਹੁਣ ਮੈਂ ਨਾ ਇੱਧਰ ਦੀ ਹੁਣ ਚੱਲਿਆ ਬਾਹਰ, ਘਰੇ ਚੱਲੀਏ ਆਪਾਂ ਹੁਣ, ਕੋਈ ਰਿਹਾ ਨਹੀਂ ਕੰਮ। ਠੰਡੀ ਹਵਾ ਨਾ ਹੋਰ ਜ਼ਿਆਦਾ ਠੰਡੀ ਹੋ ਗਈ ਕਿਉਂਕਿ ਹੁਣ ਨਾ ਹਨੇਰਾ ਜਿਹਾ ਹੋਣ ਲੱਗਾ ਏ। ਤੇ ਫੂ, ਇਸ ਤੋਂ ਪਹਿਲਾਂ ਕਿ ਮੇਰੇ ਹੱਡ ਠਰਨ ਮੈਂ ਚੱਲਦਾ ਵਾਂ। ਇੱਧਰ ਆਹ ਟੈਂਟ ਹੀ ਟੈਂਟ ਹੋਏ ਪਏ ਯਾਰ ਹਰ ਜਗ੍ਹਾ ਤੇ। ਹਾਂ ਗੁਰੂਆ, ਮੈਨੂੰ ਤਾਂ ਅੱਜ ਪਤਾ ਲੱਗਾ ਮੇਰੇ ਵਲੌਗ ਗੁਰੂਆ ਕਿੱਦਾਂ ਮਤਲਬ ਵਾਹ ਵੱਡੇ ਲੋਕ ਵੀ ਵੇਖਦੇ ਆ। ਮਤਲਬ ਜਿਵੇਂ ਅੱਜ ਮੈਨੂੰ ਇੱਕ ਆਂਟੀ ਮਿਲੇ, ਠੀਕ ਆ, ਤੇ ਉਹਨਾਂ ਦਾ ਮੁੰਡਾ ਦੱਸਣ ਡਿਆ, ਕਹਿੰਦਾ ਮੇਰੇ ਮੰਮੀ ਨਾ ਤੇਰੇ ਵਲੌਗ ਵੇਖਦੇ ਰਹਿੰਦੇ ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਖੋਲ ਕੇ ਤੇ ਵੇਖਦੇ, ਮੈਨੂੰ ਵੀ ਕਹਿੰਦੇ ਆ ਵੇ ਆ ਕਿੱਡਾ ਸੋਹਣਾ ਵਲੌਗ ਬਣਾਉਂਦਾ। ਵਧੀਆ ਲੱਗਦਾ ਯਾਰ ਜਦੋਂ ਇਦਾਂ ਕੋਈ ਕਵੇ ਨਾ, ਬੜਾ ਮਜ਼ਾ ਜਿਹਾ ਆਉਂਦਾ ਵੇਖ ਹਨਾ ਸੁਣ ਕੇ, ਕੰਨਾਂ ਨੂੰ ਸਕੂਨ ਪਹੁੰਚਦਾ ਮੇਰਿਆਂ ਨੂੰ। ਬਸ ਆਹੀ ਚਾਹੁੰਦਾ ਮੈਂ, ਤੇ ਆਪਾਂ ਹੁਣ ਵੱਡੇ ਲੈਵਲ ਤੇ ਕਰਨਾ ਹੌਲੀ ਹੌਲੀ, ਠੀਕ ਆ। ਤੇ ਯਾਰ ਵਾਪਿਸ ਆ ਕੇ ਤੇ ਹੁਣ ਆਪਾਂ ਉਹ ਉੱਤੇ ਆਇਆ, ਮੈਂ ਨਾ ਇੱਕ ਵੀਡੀਓ ਬਣਾਉਣੀ ਸੀਗੀ, ਤਾਂ ਮੈਂ ਵੀਡੀਓ ਬਣਾਉਣਾ ਇੱਕ ਛੋਟੀ ਜਿਹੀ, ਕਿਉਂਕਿ ਤੁਹਾਨੂੰ ਜਿਵੇਂ ਕਿਹਾ ਮੈਂ ਵਲੌਗ ਨਹੀਂ ਪਾਉਣੇ ਦੋ ਚਾਰ ਦਿਨ ਇੰਸਟਾਗ੍ਰਾਮ ਤੇ, ਫਨੀ ਵੀਡੀਓਸ ਬਣਾਉਣੀਆਂ ਨੇ ਦੋ ਤਿੰਨ, ਜਿਹਦੇ ਕਰਕੇ ਆਪਣੇ ਸ਼ਾਇਦ ਗਿਆਰਾਂ ਸੌ ਫੋਲੋਵਰ ਛੇਤੀ ਹੋ ਜਾਏ ਜਿਹੜੇ ਰਹਿੰਦੇ ਆ, ਤਾਂ ਮੈਂ ਬਣਾਉਣਾ ਫਟਾਫਟ ਹੁਣ।
ठीक होगा।
ਤਾਂ ਦੋਸਤੋ ਰਾਤ ਨੂੰ ਆਪਾਂ ਵੇਖ ਰਹੇ ਹਾਂ Aquaman and the Lost Kingdom.
Atlantis को जमीन वालों के सामने आना ही होगा।
ਮੈਂ ਨਾ ਵੈਸੇ ਇੱਥੇ ਕੁਆਲਿਟੀ ਘੱਟ ਨਜ਼ਰ ਆ ਰਹੀ ਹੈ, ਪੂਰਾ ਘੈਂਟ ਐਚ ਡੀ ਕੁਆਲਿਟੀ ਲਾਈ ਆਪਾਂ।
देखिए, उनके साइंटिस्ट से बात करेंगे, अपनी मशीन्स बांटेंगे, तो जो नुकसान उन्होंने किया है।